ਸਾਡਾ মিডিਆ ਜਿਹੜਾ ਲਗਾਤਾਰ ਇੱਕ ਮਹੀਨੇ ਤੋਂ ਵੱਧ ਹੋ ਗਿਆ ਬਹੁਤ ਮਿਹਨਤ ਕਰ ਰਿਹਾ ਬਹੁਤ ਹਰ ਇੱਕ ਕਵਰੇਜ ਜਿਹੜੀ ਦਿਖਾ ਰਿਹਾ ਤੇ ਲੁਧਿਆਣਾ ਹਮੇਸ਼ਾ ਪੋਜ਼ਿਟਿਵ ਰਿਹਾ ਏ ਤੇ ਉਸੇ ਤਰੀਕੇ ਨਾਲ মিডিਆ ਵੀ ਹਰ ਚੀਜ਼ ਪੋਜ਼ਿਟਿਵ ਲੈ ਕੇ ਚੱਲ ਰਿਹਾ ਮੈਂ ਸਭ ਤੋਂ ਪਹਿਲਾ ਮੈਨੂੰ ਡਾਕੂਮੈਂਟ ਤੋਂ ਪਹਿਲਾ ਮੈਂ ਜ਼ਰੂਰ ਕਹੇਂ ਮੈਂਬਰ ਪਾਰਲੀਮੈਂਟ ਚਾਹੇ ਬੇਸ਼ੱਕ ਆਪੋਜੀਸ਼ਨ ਸੀ ਮੈਂ ਉਹ ਜ਼ਰੂਰ ਤੁਹਾਡੇ ਮੂਹਰੇ ਰੱਖਣਾ ਚਾਹਣਾ ਸਭ ਤੋਂ ਪਹਿਲਾ ਮੈਂ ਆਪਣੀ ਪਾਰਲੀਮੈਂਟ ਦੀ ਜਿਹੜੀ ਪਰਫਾਰਮੈਂਸ ਹੈ ਉਹ ਨਾਲ ਦੇ ਨਾਮ ਮੈਂ ਤੁਹਾਡੇ ਮੂਹਰੇ ਰੱਖਣਾ ਚਾਹਣਾ ਕਿਉਂਕਿ ਹਰ ਚੀਜ਼ ਹਰ ਨੂੰ ਪਤਾ ਹੋਣੀ ਚਾਹੀਦੀ ਹੈ ਵੀ ਅਸੀਂ ਕਰਦੇ ਕੀ ਹੈ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ 13 ਮੈਂਬਰ ਪਾਰਲੀਮੈਂਟ ਨੇ 13 ਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਸਵਾਲ ਨੇ ਉਹ ਥੋਡੇ ਲੁਧਿਆਣੇ ਦੇ ਐਮਪੀ ਰਵਨੀਤ ਬਿੱਟੂ ਨੇ ਪੁੱਛਿਆ ਜਿਨ੍ਹਾਂ ਦੀ ਗਿਣਤੀ 300 ਸਟਾਰਟ ਫੇਰ ਦੁਆਰਾ ਮੈਂ ਦੱਸ ਦਿੰਨਾ ਜਿਨ੍ਹਾਂ ਦੀ ਗਿਣਤੀ 300 ਸਟਾਰਟ 3 67 ਇਹ ਸਭ ਤੋਂ ਵੱਧ ਸਵਾਲ ਪੁੱਛੇ ਨੇ ਇਹ ਇਸਾਰ ਦੇ 5 ਸਾਲ ਦੇ ਕੰਮ 13 ਦੇ 13 ਐਮਪੀ 90% ਹਾਜ਼ਰੀ ਜਿਹੜੇ ਡਿਬੇਟ ਨੇ ਉਹ 56 56 ਜਿਹੜੇ ਡਿਬੇਟ ਕੀਤੇ ਨੇ ਜਿਹੜਾ ਪੈਸਾ ਮਿਲਦਾ ਏ ਇਹ ਦੱਸਣਾ ਬਹੁਤ ਜ਼ਰੂਰੀ ਆ ਜਿਹੜਾ ਐਮਪੀ ਨੂੰ ਐਮਪੀ ਲੈਂਡ ਪੈਸਾ ਮਿਲਦਾ ਏ ਏਰੀਆ ਡਿਵੈਲਪਮੈਂਟ ਫੰਡ ਉਹਦੇ ਵਿੱਚੋਂ क्रोड, 41 ਕਰੋੜ 10 ਆ 41 ਕਰੋੜ 41 ਕਰੋੜ ਜਿਹੜਾ ਇਹ ਭੁੱਲਿਆ 1 ਕਰੋੜ ਰੁਪਇਆ ਮੈਨੂੰ 2009 ਦੀ ਕਰਜ ਜਿਹੜੀ ਲੁਧਿਆਣਾ ਤੋਂ ਐਪੀਸੀ ਉਹਨਾਂ ਦਾ 1 ਕਰੋੜ ਰੁਪਇਆ ਮੈਨੂੰ ਹੋਰ ਫालतू ਮਿਲਿਆ ਦੂਜਿਆਂ ਨਾਲੋਂ ਇੱਕ ਗੱਲ ਇਹ ਅੱਜ ਤੁਸੀਂ ਪ੍ਰਧਾਨ ਜੀ ਤੁਸੀਂ ਓਪਨ ਜਿਮ ਦੇਖ ਰਹੇ ਹੋਗੇ ਮਿਕਲ ਸਾਹਿਬ ਸਾਰੇ ਜਿਹੜੇ ਜਿੰਨੇ ਵੀ ਗਰਾਊਂਡ ਨੇ ਜਿੰਨੇ ਵੀ ਗਰਾਊਂਡ ਨੇ ਜਿੰਨੇ ਵੀ ਸਾਡੇ ਪਾਰਕ ਨੇ ਮੈਂ ਇਹ ਹੁੰਦਾ ਹੀ ਇੱਕ ਚਹੌੜਾ ਮੈਂ ਸ਼ੁਰੂ ਕੀਤਾ ਸੀ 14 ਹੁੰਦੇ ਅੱਜ ਕੋਈ ਵੀ ਐਸਾ ਪਾਰਕ ਨਹੀਂ ਜਿਹਦੇ ਵਿੱਚ ਓਪਨ ਜਿਮ ਨਾ ਲੱਗੇ ਹੋਣ ਤੇ ਤਕਰੀਬਨ ਇਹ ਸ਼ੁਰੂਆਤ 9 ਕਰੋੜ 37 ਦਾ 9 ਕਰੋੜ ਸਿੰਧ ਹੀ ਲੱਗਦੇ ਇਹ ਜਿੰਮ ਲੱਗੇ ਉਸ ਤੋਂ ਬਾਅਦ ਵੀ ਇੱਕ ਨਵੀਂ ਚੀਜ਼ ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ ਸੀਸੀਟੀਵੀ ਕੈਮਰਾ ਵੀ ਉਹਨਾਂ ਦੀ ਸੁਰੱਖਿਆ ਲਈ ਉਹਨਾਂ ਦੀ ਦੇਖਪાળ ਲਈ ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮਨਜ ਜਾਂ ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ ਕਿਤੇ ਗੁੰਮ ਹੁੰਦਾ ਤਾਂ ਉਹ ਵੀ ਇਹ 8 ਕਰੋੜ 62 ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ 8 ਕਰੋੜ 62 ਲੱਖ ਦੇ ਜਿਹੜੇ ਸੀਸੀਟੀਵੀ ਕੈਮਰੇ ਪਿੰਡਾਂ 'ਚ ਲੱਗੇ ਆਂ ਸ਼ਹਿਰਾਂ 'ਚ ਹੁੰਦੇ ਸੀ ਪਿੰਡਾਂ 'ਚ ਕਦੇ ਕਿਸੇ ਨੇ ਲਾਏ ਨਹੀਂ ਸੀ। ਉਦੋਂ ਬਾਅਦ ਇੰਟਰਲੌਕ ਟਾਈਲ ਰੋਡਸ, ਟਿਊਬਲੈਸ, ਸੀਵਰੇਜ, ਸੋਲਰ ਲਾਈਟ ਇਹ ਮੈਂ ਤਕਰੀਬਨ 11 ਕਰੋੜ .90 11 ਕਰੋੜ .90 ਕਰੋੜ ਦੇ ਲੱਗੇ ਜਿਹੜੇ ਕੰਸਟਰਕਸ਼ਨ ਆਫ ਸਕੂਲ, ਸ਼ਮਸ਼ਾਨ ਘਾਟ, ਧਰਮਸ਼ਾਲਾ ਇਹ 9 .63 ਕਰੋੜ 9.63 ਕਰੋੜ ਦੇ ਤੇ ਖਾਸ ਤੌਰ ਤੇ ਕੋਵਿਡ ਵੇਲੇ ਮਹਾਮਾਰੀ ਸੀ ਜਿਹੜੀ ਉਸ ਵੇਲੇ ਅਹਜੀਆਂ ਚੀਜ਼ਾਂ ਕਾਇਦੀਆਂ ਸੀ ਜਿਹੜੀਆਂ ਨਹੀਂ ਸੀ ਹਸਪਤਾਲਾਂ ਚ ਤੇ तकरीबन 1 ਕਰੋੜ 25 ਲੱਖ ਰੁਪਇਆ ਕੋਵਿਡ ਵੇਲੇ ਐਮਪੀ ਲੈਂਡ ਚੋਂ ਅਲੱਗ ਖਰਚਾ ਗਿਆ ਜਿਹੜੇ ਹੁਣ ਮ ਆਜਾ ਨਾ ਮੈਗਾ ਪ੍ਰੋਜੈਕਟ ਅਜੇ ਕੀ ਮ ਸਰਕਾਰ ਤੇ ਨਹੀਂ ਸੀ ਪਰ ਫਿਰ ਵੀ ਬੀਜੇਪੀ ਦੀ ਸਰਕਾਰ ਤੋਂ ਕਿਉਂਕਿ ਸਾਡੀ ਇੱਕ ਰਿਸ਼ਤਾ ਸੀ ਉਹਨਾਂ ਨਾਲ ਆਪੋਜੀਸ਼ਨ ਚੋ ਕੇ ਵੀ ਅਜੇ ਕਿ ਉਲਟ ਨਾਰੇबाजी ਕਰਦੀ ਸੀ ਪਾਰਟੀ ਪਰ ਫਿਰ ਵੀ ਜਿਹੜੇ ਮੈਗਾ ਪ੍ਰੋਜੈਕਟ ਆਏ ਨੇ ਉਹਨਾਂ ਚੋਂ ਟੈਲੀਵੇਟਿਡ ਰੋਡ ਆ ਜਿਹੜੀ ਉਹ 756 ਕਰੋੜ ਦੀ 756 ਕਰੋੜ ਦੀ ਟੈਲੀਵੇਟਿਡ ਰੋਡ ਤੇ ਸਾਰੇ ਲੁਧਿਆਣੇ ਚ ਸੀਸੀਟੀਵੀ ਕੈਮਰਾ ਜਿਹੜੇ ਲਾਏ ਨੇ ਜਿਹੜਾ ਕਮਾਂਡ ਸੈਂਟਰ ਦਾ ਉਦੇ ਲਈ ਵੀ ਕੋਈ ਵੀ ਵਾਰ ਦਾਤ ਨਾ ਹੋ ਸਕੇ 36 ਕਰੋੜ 36 ਕਰੋੜ ਦੇ ਅਗਰ ਲੁਧਿਆਣੇ ਚ ਕੈਮਰੇ ਲੱਗੇ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਹੋਰ ਕੈਮਰੇ ਜਿਹੜੇ ਉਹ ਵੀ ਲਾਏ ਗਏ ਆਰੋ ਵੀ ਆਰੋ ਆਰ ਯੂ ਵੀ ਆਰੋ ਵੀ ਆਰ ਯੂ ਵੀ ਪੱਖੋਵਲ ਰੋਡ ਵਾਲਾ ਇਹ 124 ਕਰੋੜ ਰੁਪਏ ਦਾ ਹੀ ਬਣਾਇਆ। ਅੱਜ ਮਾਡਰਨ ਰੇਲਵੇ ਸਟੇਸ਼ਨ ਤਕਰੀਬਨ ਇਹ ਪੈਸਾ ਹਜੇ ਇੱਕ ਘੱਟ ਲਿਖਿਆ ਹੋਇਆ ਪਰ ਉਹ ਪੈਸਾ 500 ਕਰੋੜ ਤੋਂ ਉੱਤੇ ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ 500 ਕਰੋੜ ਤੋਂ ਉੱਤੇ ਉਸ ਤੋਂ ਬਾਅਦ ਜਗਰਾਉਂ ਕੋਲ ਤੁਹਾਨੂੰ ਪਤਾ ਕੀ ਹਾਲਾਤ ਸੀ ਇਹਦੀ ਕਿ 24 ਕਰੋੜ ਦੇ ਵਿੱਚੇ ਪੁਲ ਬਣਿਆ ਉਸ ਤੋਂ ਬਾਅਦ ਅੱਜ ਗਾਰਬਜ ਕੰਪੈਕਟਰ ਨੇ ਲੱਗੇ ਹੋਏ ਤੁਸੀਂ ਦੇਖ ਰਹੇ ਹੋ ਖੌ ਖੌ ਤੇ ਇਹ ਸਾਰੇ ਕੰਪੈਕਟਰ ਨੇ ਜਿਹੜੇ ਇਹ ਸੈਂਟਰ ਸਰਕਾਰ ਤੋਂ 13.57 13.57 ਕਰੋੜ ਦੇ ਇਹ 22 ਕੰਬੈਕਟਰ ਨੇ ਜਿਹੜੇ ਸੋਲਿਡ ਵੇਸ ਮੈਨੇਜਮੈਂਟ ਲਈ ਇਹ ਇਸ ਵੇਲੇ ਲੁਧਿਆਣਾ ਵਿੱਚ ਲੱਗੇ। ਉਦੋਂ ਬਾਅਦ ਮੈਂ ਥੋੜਾ ਜਿਹਾ ਹੁਰਮਤ ਇਹ ਬਹੁਤ ਜ਼ਰੂਰੀ ਆ ਜਿਹੜਾ ਪ੍ਰਧਾਨ ਮੰਤਰੀ ਸਾਡੇ ਗ੍ਰਾਮ ਸੜਕ ਯੋਜਨਾ ਜਿਹੜੇ ਮੋਦੀ ਜੀ ਦੀ ਉਹਦੇ ਵਿੱਚ ਟੋਟਲ ਜਿਹੜੇ ਤਕਰੀਬਨ 84 ਕਰੋੜ 84 ਕਰੋੜ ਪ੍ਰਧਾਨ ਜੀ ਇਹਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਲੱਗੇ ਇਹ ਚਾਹੇ ਰੋਮ ਵੀ ਤੋਂ ਚਮਕੀ ਮਾਨ ਹੋਵੇ ਜਗਰਾਉਂ ਤੋਂ ਵਾਰੰਗ ਕਲਾ ਹੋਵੇ ਹੰਬੜਾਂ ਤੋਂ ਸਵੱਦੀ ਹੋਵੇ ਤੇ ਅੱਠ ਮੇਜਰ ਰੋਡਸ ਦੇ ਜਿਹੜੀਆਂ ਉਹ ਹੋਰ ਬੜੀਆਂ ਸਮਾਰਟ ਸਿਟੀ ਦੇ ਵਿੱਚ ਦੇਖ ਲਓ ਤਕਰੀਬਨ ਸਿਧਮਾ ਕਲਾ ਬਿਊਟੀਫਿਕੇਸ਼ਨ ਹੋਇਆ ਉਹਦੇ ਉੱਤੇ ਕਿੰਨਾ ਪੈਸਾ ਖਰਚ ਹੋਇਆ ਤੇ ਖਾਸ ਤੌਰ ਤੇ ਮੈਨੂੰ ਇੱਕ ਬਹੁਤ ਹੀ ਆਪਾ ਦਿਵਿਆਂਗ ਅੱਗੇ ਉਹਨਾਂ ਨੂੰ ਵੱਖ-ਵੱਖ ਨੌਂ ਦਿੱਤੇ ਜਾਂਦੇ ਸੀ ਪਰ ਮੋਦੀ ਜੀ ਨੇ ਸਾਰੇ ਜਿੰਨੇ ਵੀ ਡਿਸਅਬਿਲਟੀ ਉਹਨਾਂ ਨੂੰ ਨੌਂ ਦਿੱਤਾ ਦਿਵਿਆਂ ਤੇ ਡਿਸਅਬਿਲਟੀ ਕੈਂਪ ਲਾ ਕੇ ਵਾ ਅਲੱਗ-ਅਲੱਗ ਚੀਜ਼ਾਂ ਵੀਲ ਚੇਅਰ ਚਾਹੇ ਨਕਲੀ ਅੰਗ ਹੋਵੇ ਚਾਹੇ ਕੰਨਾਦੀਆਂ ਚਾਹੇ ਟੈਲੀਫੋਨ ਚਾਹੇ ਟਰਾਈਸਾਈਕਲ ਚਾਹੇ ਉਹਨਾਂ ਨੂੰ ਬਿਜਲੀ ਵਾਲੀਆਂ ਜਿਹੜੀ ਅੱਜ ਕੱਲ ਆਪਣੀਆਂ ਬੈਟਰੀ ਆਪਰੇਟਿਡ ਜਿਹੜੇ ਟਰਾਈਸਾਈਕਲ ਦਿੱਤੇ ਉਹ ਤਕਰੀਬਨ 5000 734 5734 ਇਹਦੀ ਕੀਮਤ 5.5 ਕਰੋੜ ਰੁਪਇਆ ਉਦੋਂ ਬਾਅਦ ਮੈਂ ਤੁਹਾਨੂੰ ਹੁਣ ਜਿਹੜੀ ਚੀਜ਼ ਆ ਉਹ ਅੱਗੇ ਅਸੀਂ ਕੀ ਲੁਧਿਆਣੇ ਲਈ ਕਰਨਾ ਚਾਹੁੰਦੇ ਅਸੀਂ ਕੱਲਾ ਕੱਲਾ ਚੀਜ਼ ਜਿਹੜੀ ਸਭ ਨੂੰ ਵੰਡੀ ਆ ਹੁਣ ਮੈਂ ਲੁਧਿਆਣੇ ਲਈ ਅੱਗੇ ਅਸੀਂ ਕੀ ਕਰਨ ਜਾ ਰਹੇ ਹਾਂ ਕੀ ਸੋਚ ਲੈ ਕੇ ਆ ਰਹੇ ਹਾਂ ਉਹਦੇ ਲਈ ਖਾਸ ਤੌਰ ਤੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਹਸਪੀਟਲ AIMS ਜਿਹਨੂੰ All Indian Council of Medical Sciences ਇਹ ਅਸੀਂ ਫੋਡੇ ਫੋਡੇ ਰੱਖਾਂਗੇ ਇਹ ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ ਕੁਆਂਟੀਟੀ ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦੇਵਾਂਗੇ ਇਹ ਲੁਧਿਆਣੇ ਚ ਇਕੱਲਾ ਲੁਧਿਆਣਾ ਨਹੀਂ ਲੋਦੀਆਲਾ ਸ਼ਹਿਰ ਤੋਂ ਆਲੇ-ਦਾਲੇ ਤਕਰੀਬਨ ਜਗਰਾਉਂ ਹੋ ਗਿਆ ਇਧਰ ਫਗਵਾੜੇ ਤੱਕ ਇਧਰ ਖੰਨੇ ਤੱਕ ਇਹ ਹਰ ਸਹੂਲਤ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ ਤੇ ਏਮਸ ਹਸਪੀਟਲ ਪੂਰੇ ਅਸੀਂ ਪਹਿਲੇ 6 ਮਹੀਨੇ ਦੇ ਵਿੱਚ ਵਿੱਚ ਪੂਰੇ ਏਮਸ ਦਾ ਹਸਪਤਾਲ ਜਿਹੜਾ ਉਹ ਸ਼ੁਰੂ ਕਰਾਂਗੇ ਤਕਰੀਬਨ ਇਹਦੇ ਨਾਲ ਬਿਲਕੁਲ ਪ੍ਰਧਾਨ ਜੀ ਇਹਦੇ ਨਾਲ ਜਿੱਥੇ ਹੈਲਥ케ਅਰ ਹੋਣੀ ਹੋਣੀ ਹੈ ਉੱਥੇ 5000 ਨੌਕਰੀਆਂ ਚਾਹੀਏ ਉਹ ਕਲੈਰੀਕਲ ਨੇ ਸੁਪਰਡੈਂਡ ਨੇ ਵੱਖ-ਵੱਖ ਲੈਬਰਾਟਰੀਆਂ 5000 ਤਕਰੀਬਨ ਜਿਹੜੀ ਆ ਇਹਦੇ ਨਾਲ ਨੌਕਰੀਆਂ ਜਨਰੇਟ ਹੋਣਗੀਆਂ 5000 ਉਦੋਂ ਬਾਅਦ ਅਸੀਂ ਸਭ ਤੋਂ ਵੱਡੀ ਗੱਲ ਇੰਡਸਟਰੀਅਲ ਪਾਰਕ ਇੰਡਸਟਰੀਅਲ ਪਾਰਕ ਦੇ ਵਿੱਚ ਅਸੀਂ ਕੀ ਕਰਾਂਗੇ ਸਭ ਤੋਂ ਜ਼ਰੂਰੀ ਸਬਸਾਈਡ ਜਿਹੜੀ ਕਿ ਸਬਸਾਈਡ ਸਸਤੀ ਜਿਹੜੀ ਆ ਜ਼ਮੀਨ ਮਹਈਆ ਕਰਾਵਾਂਗੇ ਸਭ ਤੋਂ ਪਹਿਲਾਂ ਉਦੋਂ ਬਾਅਦ ਇਹ ਨਹੀਂ ਹੋਊਗਾ ਵੀ ਕੋਈ ਕਿਤੇ ਕੋਈ ਕਿਤੇ ਡਰਾਈ ਪੋਰਟ ਉਹਦੇ ਵਿੱਚ ਹੋਏਗਾ ਉਹਦੇ ਵਿੱਚ ਲੇਬਰ ਦੇ ਕੁਆਟਰਸ ਨਹੀਂ ਫੈਕਟਰੀ ਕਿਤੇ ਆ ਲੋਡਿੰਗ ਕਿਤੇ ਹੋਣੀ ਆ ਡਰਾਈ ਪੋਰਟ ਤੇ ਲੇਬਰ ਤੋਂ ਇਲਾਵਾ ਜਿਹੜੇ ਕੁਆਟਰਸ ਨੇ ਜਿੱਥੇ ਲੇਬਰ ਰਹਿੰਦੀ ਆ ਉਹ ਕੋ ਕਿਤੇ 10 ਕਿਲੋਮੀਟਰ ਦੂਰ ਆ ਇਹ ਸਾਰਾ ਹੀ ਜਿੱਥੇ ਸਬਸਾਈਜ਼ ਲੈਂਡ ملےਗੀ ਉਹਦੇ ਵਿੱਚ ਐਸਆਈ ਹਸਪੀਟਲ ਵੀ ਹੋਵੇਗਾ ਉਹਦੇ ਵਿੱਚ ਲੇਬਰ ਦੇ ਕੁਆਟਰਸ ਵੀ ਹੋਣਗੇ ਉਹਦੇ ਵਿੱਚ ਡਰਾਈ ਪੋਰਟ ਟ੍ਰੇਨ ਵੀ ਆਏਗੀ ਤੇ ਉੱਥੇ ਮੈਟਰੋ ਦਾ ਜਿਹੜਾ ਹੈ ਉਹ ਵੀ ਮੈਟਰੋ ਉੱਥੇ ਦਾ ਸਟੇਸ਼ਨ ਵਿੱਚ ਹੋਏਗਾ ਇਹ ਇੱਕ ਇਕੋਸਿਸਟਮ ਆ ਜਿਹੜਾ ਗਰੋਥ ਫੋਰ ਇੰਡਸਟਰੀ ਇਹ ਜੇ ਅਸੀਂ ਗਰੋਥ ਆਫ ਇੰਡਸਟਰੀ ਕਰਨੀ ਆ ਉਹਦੇ ਲਈ ਇਹ ਸਾਨੂੰ ਇਕੋਸਿਸਟਮ ਸਾਨੂੰ ਬਣਾਉਣਾ ਪਊ ਇਹਦੇ ਨਾਲ ਇਕੱਲਾ ਇਹ ਨਹੀਂ ਇੱਕ ਜਿਹੜੀ ਮੈਨੂੰ ਪ੍ਰਧਾਨ ਜੀ ਤੇ ਸਾਰੇ ਸਾਡੀ ਆਪੀ ਬੈਠੀ ਹੈ ਜਿਹੜੀ ਸਾਰੀ ਇੱਕ ਇਹਨਾਂ ਨੇ ਮੀਨ ਜਿਹੜਾ 45 ਦਿਨ ਦਾ ਏ ਜਿਹੜਾ ਫਾਰਮ 43ਏ ਉਹਦੇ ਬਾਰੇ ਮੈਂ ਕਲੀਅਰ ਕੱਟ ਕਹਿਣਾ ਚਾਹਣਾ ਚਾਰ ਮਹੀਨੇ ਤੋਂ ਬਾਅਦ ਇਹ ਸਾਡੀ ਜ਼ਿੰਮੇਵਾਰੀ ਹੋਏਗੀ ਵੀ ਉਹ 45 ਦਿਨ ਜਬ 43ਏ ਦਾ ਉਹਦੇ ਵਿੱਚ ਉਹਨੂੰ ਕਾਨੂੰਨ ਨੂੰ ਬਦਲਾਂਗੇ ਤੇ ਉਹ ਸਟੈਂਡ ਆ ਜਿਹੜਾ ਉਹ ਚਾਹੇ 120 ਦਿਨਾਂ ਤੱਕ ਕਰੀਏ ਚਾਹੇ ਜਿਵੇਂ ਵੀ ਕਰੀਏ ਪਰ ਇਹਦੇ ਵਿੱਚ ਤਬਦੀਲੀ 100% ਸਾਡਾ ਵਚਨ ਦਾ ਵਾਅਦਾ ਇਹ ਕਰਾਂਗੇ ਉਹ ਤੋਂ ਬਾਅਦ ਪ੍ਰਦਾਨ ਜੀ ਦਾ ਬੜਾ ਇੱਕ ਮਿਕਸ ਲੈਂਡ ਯੂਜ਼ ਇੰਡਸਟਰੀ ਯੂਨਿਟਸ ਟੂ ਬੀ 기ਵਨ ਇਹਨਾਂ ਦੇ ਲਈ ਬਹੁਤ ਫੋਕਲ ਪੁਆਇੰਟ ਜਿਹੜੇ ਆ ਉਹ ਸਪੈਸ਼ਲ ਜਿਹੜੀਆਂ ਮਿਕਸ ਲੈਂਡ ਯੂਜ਼ ਦੇ ਜਿਹੜੇ ਹਰ ਘਰ ਦੇ ਵਿੱਚ ਥੱਲੇ ਕੰਮ ਕਰਦੇ ਆ ਤੇ ਬੜਾ ਉਹਦਾ ਰੋਲਾ ਏ ਪਰ ਅਸੀਂ ਬਹੁਤ ਨੇੜੇ ਉਹਨਾਂ ਦੇ ਬਹੁਤ ਨੇੜੇ ਜਿੱਥੇ ਵੀ ਘਰਾਂ ਚ ਕੰਮ ਹੁੰਦਾ ਉਹਨਾਂ ਨੂੰ ਸਸਤਾ ਤੇ ਬਿਲਕੁਲ ਦੂਰ ਨਹੀਂ ਕਿਤੇ ਨੇੜੇ ਅਸੀਂ ਉਹਨਾਂ ਨੂੰ ਜਿਹੜੇ ਉਹ ਪਲਾਟ ਆ ਉਹ ਮਈਆ ਕਰਾਵਾਂਗੇ ਜਿਹਦੇ ਵਿੱਚ ਕਰ ਸਕਣਗੇ ਜਿਨ੍ਹਾਂ ਨਾਲ ਸਰਕਾਰ ਰੋਜ਼ ਉਹਨਾਂ ਨੂੰ ਉਹਨਾਂ ਦੇ ਕਨੈਕਸ਼ਨ ਜਾਂ ਉਹਨਾਂ ਤੇ ਰੋਜ਼ ਉਹਨਾਂ ਦੇ ਭਜਨ ਰੱਖਦੀ ਆ, ਲੈਕਟ ਮੇਲ ਕਰਦੀ ਆ, ਪੈਸੇ ਲੈਂਦੀ ਆ। ਇੱਕ ਇਹ ਇਹ ਦੋ ਨੰਬਰ ਸਾਡਾ ਪੁਆਇੰਟ ਆ। ਤੀਜਾ ਸਭ ਤੋਂ ਵੱਡਾ ਗਲੋਬਲ ਐਕਸੀਬਿਸ਼ਨ ਐਂਡ ਕਨਵੈਨਸ਼ਨ ਸੈਂਟਰ। ਉਹਦੇ ਨਾਲ ਕੀ ਆ ਲੁਧਿਆਣਾ ਜਿੱਡਾ ਵੱਡਾ ਏ। ਉਹਦੇ ਵਿੱਚ ਜੇ ਅੱਜ ਪੰਜਾਬ ਦੀ ਮੈਂ ਗੱਲ ਕਰਾਂ ਉਹਦੇ ਵਿੱਚ 60% ਜੇ ਪੰਜਾਬ ਦੇ GST ਵੈਟ ਟੈਕਸ ਜੋ ਵੀ ਆ 60% ਜਿਹੜਾ ਕੋਈ ਯੋਗਦਾਨ ਸਾਡੇ ਲੁਧਿਆਣੇ ਦਾ ਏ ਐਡਾ ਵੱਡਾ ਯੋਗਦਾਨ ਸਾਡਾ ਪੰਜਾਬ ਦੀ ਅਸਥਾ ਵਿੱਚ ਪੰਜਾਬ ਦਾ ਜਿਹੜਾ ਚੱਕਾ ਚੱਲ ਰਿਹਾ ਉਹ ਲੁਧਿਆਣੇ ਦੇ ਕਰਕੇ 70% ਚੱਲ ਰਿਹਾ ਤੇ ਅਸੀਂ ਇਹਦੇ ਲਈ ਕਿਵੇਂ ਕਿਉਂਕਿ ਇਹਦੇ ਵਿੱਚੋਂ ਬਹੁਤ ਵੱਡਾ ਲਾਰਜ ਪੋਰਸ਼ਨ ਹੈ ਜਿਹੜਾ ਬਹੁਤ ਵੱਡਾ ਹਿੱਸਾ ਏ ਉਹ ਖਾਸ ਤੌਰ ਤੇ ਐਕਸਪੋਰਟ ਹੁੰਦਾ ਤੇ ਜਦੋਂ ਅਸੀਂ ਇਹ ਕੁਝ ਕਰਦੇ ਆ ਇਹਦੇ ਲਈ ਸਾਡੇ ਕੋਲ ਕੋਈ ਵੀ ਐਕਸੀਬਿਸ਼ਨ ਕਨਵੈਨਸ਼ਨ ਸੈਂਟਰ ਨਹੀਂਗਾ ਜਿੱਥੇ ਅਸੀਂ ਆਪਣਾ ਗੋਡਸਰ ਦਾ ਸਮਾਨ ਅਸੀਂ ਡਿਸਪਲੇ ਕਰ ਸਕੀਏ ਅਸੀਂ ਉਹ ਲੋਕਾਂ ਨੂੰ ਜਿਹੜੇ ਬਾਹਰੋਂ ਬਹੁਤ ਵੱਡੇ ਵਾਇਰਸ ਦੂਜੀਆਂ ਕੰਟਰੀਆਂ ਤੋਂ ਉਹ ਰੇ ਸਮਾਨ ਖਰੀਦਣ ਆਉਣਾ ਪਾਉਂਦੇ ਆ ਤੇ ਜੇ ਉਹਨਾਂ ਨੂੰ ਦਿਖਾਉਣ ਨੂੰ ਸਾਨੂੰ ਹੋਟਲਾਂ ਦੇ ਕਮਰੇ ਲੈਣੇ ਪੈਣ ਜਾਂ ਫੈਕਟਰੀ ਦੇ ਛੋਟੇ ਛੋਟੇ ਕਮਰੇ ਚ ਜਾਣਾ ਪਵੇ ਤਾਂ ਫਿਰ ਸਾਡੀ ਇੰਡਸਟਰੀ ਕਿਵੇਂ ਚੱਲੂਗੀ ਇਹ ਸਭ ਤੋਂ ਵਿਦਨ ਇਨ 6 ਮੰਥਾਂ ਦੇ ਚੀਜ਼ਾਂ ਹੋਣਗੀਆਂ ਤੇ ਅਸੀਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰਲੇ ਦੇਸ਼ਾਂ ਤੋਂ ਬਾਹਰ ਦੀਆਂ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਆ ਉਹ ਅਸੀਂ ਸਾਰੀਆਂ ਇਹ ਚੀਜ਼ਾਂ ਲਾਗੂ ਕਰਾਂਗੇ। ਉਸ ਤੋਂ ਬਾਅਦ ਮੈਂ ਇੱਕ ਸਭ ਤੋਂ ਵੱਧ ਬਦਲਾ ਗਲੋਬਲ ਐਕਸੀਬਿਸ਼ਨ ਜਿਹੜਾ ਸਿਰਫ ਅੱਜ ਆਪਾਂ ਦੇਖਦੇ ਆਂ ਡਬਲ ਆਈ ਸੀ ਸੀ ਇਹ ਇੰਟਰਨੈਸ਼ਨਲ ਕਨਵੈਨਸ਼ਨ ਐਂਡ ਐਕਸਪੋ ਸੈਂਟਰ ਦਿਵਾਰਕਾਤ ਬਣਿਆ ਹੋਇਆ। ਉਸ ਚੀਜ਼ ਦਾ ਸੀ ਇਹ ਕਿ ਜਿੱਥੇ ਇਹ ਇੰਟਰਨੈਸ਼ਨਲ ਐਕਸੀਬਿਸ਼ਨਸ ਲੱਗਣ ਉਹ ਅਸੀਂ ਗਲੋਬਲ ਐਕਸੀਬਿਸ਼ਨ ਐਂਡ ਕਨਵੈਨਸ਼ਨ ਸੈਂਟਰ ਆਪੋ ਲੁਧਿਆਣੇ ਵਿੱਚ ਵਿਦਿਨ 6 ਮਨਸ ਉਹਦੀ ਜ਼ਮੀਨ ਲੈ ਕੇ ਅਸੀਂ ਕੰਮ ਸ਼ੁਰੂ ਕਰਾਂਗੇ। ਬਹੁਤ ਬਹੁਤ ਜ਼ਰੂਰੀ ਮੈਟਰੋ ਅੱਜ ਮੈਟਰੋ ਜਿੱਡੇ ਜਿੱਡੇ ਸਾਡੇ ਸ਼ਹਿਰ ਨੇ ਲੁਧਿਆਣਾ ਜਿੱਡੇ ਹਰ ਜਗ੍ਹਾ ਮੈਟਰੋ ਚੱਲਦੀ ਹੈ ਅਸੀਂ ਕਿੰਨਾ ਚਿਰ ਸੁਪਨਾ ਹੀ ਲੈਂਦੇ ਰਹਿਾਂਗੇ ਜਾਂ ਦੇਖਦੇ ਰਹਿਾਂਗੇ ਮੈਟਰੋ ਤੇ ਇਹ ਲੁਧਿਆਣੇ ਵਿੱਚ ਵਿਦਨ 6 ਮੰਥਸ ਅਧੀ ਡੀਪੀਆਰ ਤਿਆਰ ਹੋ ਜਾਏਗੀ ਇਹਦੀ 6 ਮਹੀਨੇ ਚ ਡੀਪੀਆਰ ਤਿਆਰ ਹੋ ਕੇ 1 ਸਾਲ ਦੇ ਅੰਦਰ ਅੰਦਰ ਇਹਦਾ ਕੰਮ ਆ ਜਿਹੜਾ ਅਸੀਂ ਸ਼ੁਰੂ ਕਰਾਵਾਂਗੇ ਉਹ ਕਿਉਂਕਿ ਸਾਡੇ ਐਡੀ ਵੱਡੀ ਪ੍ਰੋਬਲਮਾ ਕਿਉਂਕਿ ਹਜ਼ਾਰਾਂ ਲੋਕ ਹਜ਼ਾਰਾਂ ਲੋਕ ਮੁੱਲਾਪੁਰ ਦਰਾਹਾ ਕੁਆੜਾ ਇਹ এমਪਲੋਇਮੈਂਟ ਕਾਰਨ ਜਗਰਾਉ ਤੋਂ ਸਾਡੇ ਲੁਧਿਆਣੇ ਚੜਦੇ ਤੇ ਜਦੋਂ ਮੈਟਰੋ ਬਣ ਜਾਏਗੀ ਤੇ ਇਹ ਸਾਰੇ ਬਾਹਰੋਂ ਵੀ ਕੰਮ ਕਰ ਤੇ ਅੰਦਰ ਵੀ ਜਿਹੜਾ ਸਾਡਾ ਟ੍ਰੈਫਿਕ ਆ ਉਹ ਇੱਕਦਮ ਘਟ ਜਾਏਗਾ ਸਾਡੀ ਪੂਲਿਊਸ਼ਨ ਇੱਕਦਮ ਘਟ ਜਾਏਗੀ ਇਹ ਸਾਨੂੰ ਐਡਾ ਵੱਡਾ ਲਾਭ ਆ ਜਿਹੜਾ ਮੈਟਰੋ ਦਾ ਹੋਏਗਾ ਇਹ ਇੱਕ ਸ਼ਹਿਰ ਜਿਹੜਾ ਅਲੱਗ ਸ਼ਹਿਰ ਚਾਹੇ ਗੜगांव ਫਰੀਦਾਬਾਦ ਮੁੰਬਈ ਕਲਕੱਤਾ ਜਾਏਗਾ ਪਰ ਗੱਲ करिए ਬੈਂਗਲੌਰ ਆਪਣੇ ਹైదਰਾਬਾਦੀ ਉਹਦੇ ਬਰਾਬਰ ਸਾਡਾ ਵੀ ਟੇਣਾ ਜਾਏਗਾ ਤੇ ਅਸੀਂ ਇਹਦੇ ਲਈ ਇਹ ਰਿਪੋਰਟ ਆ ਜਿਹੜੀ ਉਹ ਡੀਪੀਏ 6 ਮਹੀਨੇ ਚ ਬਣਾ ਕੇ ਸਾਲ ਜਿਹਦਾ ਕੰਮ ਸ਼ੁਰੂ ਕਰਾਂਗੇ ਇਹ ਸਾਰੇ ਘਰੋਸੇ ਮੋਦੀ ਜੀ ਤੋਂ ਸਰਕਾਰ ਤੋਂ ਲੈ ਕੇ ਆਏ ਆ 4 ਤਰੀਕ ਤੋਂ ਬਾਅਦ ਇਹ ਪੰਜਾਬ ਤੇ ਲੁਧਿਆਣਾ ਲਈ ਇਹ ਵੀਜ਼ਨ ਡਾਕੂਮੈਂਟ ਤਾਂ ਹੀ ਜਾਰੀ ਕੀਤਾ ਜਾ ਰਿਹਾ ਉਦੋਂ ਬਾਅਦ ਅੱਜ ਆਪਾਂ ਬੁੱਢਾ ਨਾਲਾ ਕਹਿੰਦੇ ਆ ਬੁੱਢੇ ਦਰਿਆ ਦੀ ਗੱਲ ਕਰਦੇ ਆ ਇਹਦੇ ਲਈ ਸੈਂਟਰ ਗਵਰਨਮੈਂਟ ਨੇ 4600 ਕਰੋੜ ਰੁਪਈਆ ਭੇਜਿਆ ਹੋਇਆ 1 ਸਾਲ ਤੋਂ ਕੰਮ ਚੱਲ ਰਿਹਾ ਜਿਹੜਾ ਕਿ ਸਾਰੇ ਲੁਗਿਆਣੇ ਲਈ ਤੇ ਪੰਜਾਬ ਲਈ ਤੇ ਰਾਜਸਥਾਨ ਲਈ ਬੜਾ ਜ਼ਰੂਰੀ ਆ ਜਿਹੜਾ ਕੈਂਸਰ ਹਟ ਡਾਈਗਨੋਸਪੀਡਿਆ ਅੱਜ ਤੁਸੀਂ ਜ਼ਰੂਰ ਦੇਖੋ ਕਿ ਉੱਥੇ ਕਿੰਨੇ ਕਿੰਨੇ ਜਿਹੜੇ ਪਲਾਂਟ ਨੇ ਉਹ 650 ਕਰੋੜ ਦੇ ਵਿੱਚ ਲੱਗ ਰਹੇ ਆ ਤੇ 1 ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਤੁਸੀਂ ਦੇਖੋਗੇ ਨੀਲਾ ਪਾਣੀ ਹੋਏਗਾ 650 ਕਰੋੜ ਰੁਪਏ ਉਹਦੇ ਉੱਤੇ ਲੱਗ ਰਿਹਾ ਇਹ ਸਾਰਾ ਸਾਡੇ ਲਈ ਬਹੁਤ ਹੀ ਜਿਹੜਾ ਵੱਡਾ ਜਿਵੇਂ ਮੈਂ ਇੱਕ ਨੂੰ ਦੱਸਣਾ ਚਾਹਣਾ ਜਿਵੇਂ ਸਬਰਬਤੀ ਸਾਡੀ ਰਿਵਰ ਆ ਉਹ ਪ੍ਰੋਜੈਕਟ ਬਿਊਟੀਫਿਕੇਸ਼ਨ ਲਈ ਵਿਧਰਾ ਦੇ ਵਿੱਚ ਉਹ ਚੱਲਿਆ ਇਸ ਤਰੀਕੇ ਨਾਲ ਸਬਰਬਤੀ ਨਹਿਰ ਆ ਜਿਹੜੀ ਉਸ ਅੱਜ ਸਜੀ ਹੋਈ ਆ ਉਹਨੂੰ ਸਲਾਨੀ ਦੇਖਣ ਜਾਂਦੇ ਆ ਉਹਨੂੰ ਲੁਧਿਆਣੇ ਵਾਲੇ ਜਿਹੜਾ ਜਦੋਂ ਬੁੱਢਾ ਵਿਆਹ ਦੀ ਉਸੇ ਤਰੀਕੇ ਨਾਲ ਬਿਊਟੀਫਿਕੇਸ਼ਨ ਹੋਏਗੀ ਉੱਥੇ ਆਪਾਂ ਸ਼ਾਮ ਨੂੰ ਬਹਿ ਕੇ ਆਪਣੀ ਪਿਕਨਿਕ ਮਨਾਇ ਕਰਾਂਗੇ ਆਪਣੇ ਜਨਮ ਦਿਨ ਆਪਣੇ ਮੈਰਿਜ ਅਨਿਵਰਸਰੀ ਉਹ ਹੋਰ ਤੇ ਵਾਰਤ ਦਿਨ ਨੇ ਮਨਾਇਆ ਕਰਾਂਗੇ ਇਸ ਤਰੀਕੇ ਦੀ ਉੱਥੇ ਬਿਊਟੀਫਿਕੇਸ਼ਨ ਆ ਜਿਹੜੀ ਉਹ 650 ਕਰੋੜ ਤੋਂ ਵੱਧ ਉੱਥੇ ਹੋਏਗੀ ਉਹ ਤੋਂ ਬਾਅਦ ਬਹੁਤ ਹੀ ਇਹ ਜ਼ਰੂਰੀ ਆ ਅੱਜ ਜਦੋਂ ਫਰਕ ਕਿਵੇਂ ਪੈਂਦਾ ਜਦੋਂ ਜੇਟਲੀ ਜੀ ਇਲੈਕਸ਼ਨ ਲੜਨਾ ਹੈ ਅਮਰਸਰ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਉਸ ਵੇਲੇ ਉਥੇ ਵਾਅਦਾ ਕੀਤਾ ਆਈਆਈਐਮ ਅੱਜ ਦੇਖੋ ਆਈਆਈਐਮ ਉਥੇ ਆ ਕੇ ਉਥੇ ਨੁਕਾਰ ਬਦਲੀ ਪਈ ਹੈ ਅੱਜ ਅਸੀਂ ਇੱਥੇ ਐਜੂਕੇਸ਼ਨ ਸਾਨੂੰ ਉਹ ਚਾਹੀਦੀ ਆ ਜਿਹਦੇ ਨਾਲ ਵਾਈਟ ਕਾਲਰ ਜੌਬ ਤੇ ਲੱਖਾਂ ਕਰੋੜਾਂ ਦਾ ਜਿਹੜਾ ਉਹ ਪੈਕੇਜ ਮਿਲੇ ਉਹ ਆ ਐਜੂਕੇਸ਼ਨ ਪੜਾਈ ਨਾਲ ਨਹੀਂ ਮਿਲ ਸਕਦਾ ਉਹ ਕਿਵੇਂ ਮਿਲ ਸਕਦਾ ਜਦੋਂ ਇੱਥੇ ਆਈਆਈਟੀ ਆਈਆਈਐਮ ਆਏਗਾ ਦੇ ਕੋ ਗਲੋਬਲ ਮੈਪ ਤੇ ਗਲੋਬਲ ਮੈਪ ਤੇ ਜਦੋਂ ਸਾਡਾ ਲੁਧਿਆਣਾ ਜਾਏਗਾ ਤੇ ਬੜੀਆਂ ਤੋਂ ਬੜੀਆਂ ਬਾਹਰ ਤੇ ਬਾਹਰੀਆਂ ਸਟੇਟਾਂ ਦੇ ਪੁਰੇਓ ਕੰਪਨੀਆਂ ਮੁੰਡੇ ਨੌਜਵਾਨ ਬੱਚੇ ਬੱਚੀਆਂ ਸਾਡੇ ਲੱਭਣਗੇ ਤੇ ਉਹ ਕੁਆਲਿਟੀ ਐਜੂਕੇਸ਼ਨ ਜਿਹੜੀ ਜਦੋਂ ਉਹਨਾਂ ਨੂੰ ਮਿਲੇਗੀ ਇਹ ਐਡਾ ਵੱਡਾ ਫਾਇਦਾ ਸਾਨੂੰ ਇਹ ਦੋਨੋਂ ਇੰਸਟੀਚੂਟਾ ਹੋਏਗਾ ਕਿਉਂਕਿ ਸਾਡੇ ਕੋਲ ਅੱਜ ਜਿਹੜੇ ਕਾਲਜ ਨੇ ਉਹਨਾਂ ਦੇ ਵਿੱਚ ਵੀ ਉਹ ਕੁਆਲਿਟੀ ਮੈਨੇਜਮੈਂਟ ਹੈ ਨਹੀਂਗੀ ਜਿਹੜੀ ਹੋਣੀ ਚਾਹੀਦੀ ਹੈ ਉਹ ਵੀ ਅਸੀਂ ਸੈਂਟਰ ਗਵਰਨਮੈਂਟ ਤੋਰੇ ਕਰਕੇ ਆਵਾਂਗੇ ਕਿਉਂਕਿ ਜਿਹੜਾ ਲੱਖਾਂ ਕਰੋੜਾਂ ਦਾ ਜਿਵੇਂ ਮੈਂ ਦੱਸਿਆ ਅੱਜ ਨੌਜਵਾਨ ਬਾਕੀ ਸਟੇਟਾਂ ਦੇ ਪੈਕੇਜ ਲੈ ਕੇ ਨੌਕਰੀਆਂ ਕਰ ਰਹੇ ਆ ਅਸੀਂ ਕਿਉਂ ਵਾਂਝੇ ਰਹੀਏ ਵਾਂਝੇ ਕਿਉਂ ਰਹਿ ਗਏ ਕਿਉਂਕਿ ਉਰੇ ਬੀਜੇਪੀ ਸਾਇਦ ਇਲੈਕਸ਼ਨ ਨਹੀਂ ਲੜੀ ਤੇ ਫਿਰ ਬੀਜੇਪੀ ਜਦੋਂ ਇਲੈਕਸ਼ਨ ਨਹੀਂ ਲੜੀ ਸਾਡਾ ਹਿੱਸਾ ਸੈਂਟਰ ਸਟਾਰਚ ਨਹੀਂ ਪਿਆ ਹੁਣ ਬੀਜੇਪੀ ਨੇ ਜਦੋਂ ਫੈਸਲਾ ਕਰ ਲਿਆ ਉਰੇ ਇਲੈਕਸ਼ਨ ਲੜਨ ਦਾ ਲੋਕਾਂ ਦਾ ਮਨ ਬਣਿਆ ਹੋਇਆ ਕਿ ਇਹ ਸਾਰੀਆਂ ਚੀਜ਼ਾਂ ਅਸੀਂ ਲੁਧਿਆਣੇ 'ਚ ਸੱਚ ਉਧੀਆਂ ਦੇਖੀਏ ਤੇ ਇਸ ਵਾਰ ਕਮਲ ਦੇ ਫੁੱਲ ਨੂੰ ਲੋਕ ਮੋਰ ਲਾਉਣਗੇ ਤੇ ਮੋਦੀ ਜੀ ਦੀ ਵਿਜਨ ਉੱਚੀ ਤੇ ਜਿਹੜਾ 400 ਪਾਰ ਦਾ ਨਾਹਰਾ ਉਹਦੇ ਵਿੱਚ ਵਿਕਸਿਤ ਭਾਰਤ ਦੇ ਵਿੱਚ ਵਿਕਸਿਤ ਲਿਡਿਆਣਾ ਹੈ ਜਿਹੜਾ ਉਹ ਵੀ ਸ਼ਾਮਲ ਹੋਣ ਜਾ ਰਿਹਾ ਹੈ ਮੈਂ ਤੁਹਾਨੂੰ ਕਹਿ ਸਕਦਾ ਉਦੋਂ ਬਾਅਦ ਜੇ ਗੱਲ ਕਰੀਏ ਸਾਡੇ ਕੋਲ ਮੈਡੀਕਲ ਕਾਲਜ ਅੱਜ ਇੱਕ ਪ੍ਰਾਈਵੇਟ ਮੈਡੀਕਲ ਕਾਲਜ ਤਾਂ ਹੈਗਾ ਪਰ ਜੇ ਏਮਜ਼ ਦੀ ਗੱਲ ਕਰਨੀ ਹੈ ਤੇ ਮੈਡੀਕਲ ਕਾਲਜ ਜਿਹੜੇ ਡਾਕਟਰ ਬਣਨੇ ਆ ਬੱਚੇ ਉਹ ਕਿੱਥੋਂ ਬਣਨੇ ਇਸ ਕਰਕੇ ਇੱਕ ਸਰਕਾਰੀ ਮੈਡੀਕਲ ਕਾਲਜ ਅਸੀਂ ਸਾਲ ਦੇ ਅੰਦਰ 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 ਇੱਕ ਮੈਡੀਕਲ ਕਾਲਜ ਖੋਲ੍ਹਾਂਗੇ ਜਿੱਥੇ ਸਾਡੇ ਬੱਚੇ ਐਮਬੀਬੀਐਸ ਮੈਡੀਕਲ ਦੀ ਪੜ੍ਹਾਈ ਕਰ ਸਕਣ ਡਾਕਟਰ ਬਲਦ ਸਿੰਘ ਇਹ ਵੀ ਅਸੀਂ ਨਾਲ ਤੀਜਾ ਪ੍ਰੋਜੈਕਟ ਹੈ ਜਿਹੜਾ ਇਹ ਵੀ ਨਾਲ ਪੜ੍ਹਾਈ ਦਾ ਲਮਾ ਹੈ ਉਦੋਂ ਬਾਅਦ ਅੱਜ ਕਿਸਾਨਾਂ ਦੀ ਗੱਲ ਕਰਦੇ ਆਪਾਂ ਕਿਸਾਨਾਂ ਦੀ ਪ੍ਰੋਫਿਟ ਦੀ ਗੱਲ ਕਿਵੇਂ ਹੋਏਗੀ ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ ਕਿਸਾਨਾਂ ਲਈ ਉਹਨਾਂ ਤੇ ਫਾਇਦਾ ਨਹੀਂ ਹੋ ਸਕਦਾ ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ ਅੱਜ ਅਸੀਂ ਆਲੂ ਦੀ ਗੱਲ ਕਰ ਲਈਏ ਛੋਟੇ ਛੋਟੇ ਚਿਪਸ ਦੇ ਪੈਕੇਟ ਨੇ ਕਿੰਨੇ ਕਿੰਨੇ ਦੀ ਵਿਕਦੇ ਆ ਜੇ ਉਹਰੇ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ ਉਹਦਾ ਰੰਗ ਲਾਲ ਕਰ ਦਈਏ ਉਹਦਾ ਪੀਲਾ ਕਰ ਦਈਏ ਫਿਰ ਉਹ ਕਿਤੇ ਜਿਕੇ ਕਿਸਾਨ ਨੂੰ ਤੇ ਜੇ ਉਹ ਚੀਜ਼ਾਂ ਸੀ ਫੂਡ ਪ੍ਰੋਸੈਸਿੰਗ ਯੂਨਿਟ ਉਹਰੇ ਲਈ ਆਈਏ ਜਿਹਦੇ ਵਿੱਚ ਸਾਡੇ ਪਿਕਲ ਬਣ ਅਚਾਰ ਬਣ ਜਿਹਦੇ ਵਿੱਚ ਜੈਮ ਬਣੇ ਜਿਹਦੇ ਵਿੱਚ ਇਹ ਚਿਪਸ ਇਹੋ ਜਿਹੀਆਂ ਚੀਜ਼ਾਂ ਬਣ ਆਪਣੇ ਆਪ ਕਿਸਾਨ ਖੁਸ਼हाल ਹੋਣ ਲੋੜ ਪਈ ਕਿ ਲੋੜ ਪਊਗੀ ਕਿਸਾਨ ਨੂੰ ਕਿਤੇ ਧਰਮੇ ਧਰਨੇ ਤੇ ਜਾਣ ਦੀ ਇਹ ਸਾਡਾ ਵੱਡਾ ਜਿਹੜਾ ਇਹ ਫਰੋਜ਼ਨ ਪੀਸ ਕੀ ਕੁਛ ਨਹੀਂ ਅੱਜਕੱਲ ਚਾਹੀਦਾ ਬਾਹਰ ਵਿਦੇਸ਼ਾਂ ਤੋਂ ਆਉਂਦਾ ਤੇ ਅਸੀਂ ਲੁਧਿਆਣੇ 'ਚ ਕਿਉਂ ਨਹੀਂ ਇਹ ਚੀਜ਼ਾਂ ਬਿਆਰਤ ਕਰ ਸਕਦੇ ਤੇ ਫੂਡ ਪ੍ਰੋਸੈਸਿੰਗ ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ ਜਿਸ ਦੇ ਨਾਲ ਫਾਰਮਰ ਯੂਜ਼ देम ਟੂ ਪ੍ਰੋਸੈਸ ਇਨ देयर ਹਾਰਵੈਸਟ ਇਨਟੂ ਐਂਡ ਯੂਜ਼ ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ ਉਹ ਚੀਜ਼ਾਂ ਬਣਾਉਂਦਾ ਹੋਰ ਆ ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦਵਾਂਗੇ ਉਹੀ اگਾਉਣਗੇ ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ ਫਿਰ ਮੁਨਾਫਾ ਜਿਹੜਾ ਕਿਸਾਨਾਂ ਨੂੰ ਫਾਰਮਰਸ ਨੂੰ ਸਾਡੇ ਨੂੰ ਹੋਏਗਾ ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟ ਆ ਜਿਹੜੇ ਉਹ ਵੀ ਲੱਗਣਗੇ ਅਸੀਂ ਉਹਨਾਂ ਨੂੰ ਜ਼ਮੀਨਾਂ ਹੈ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਵੀ ਦਵਾਂਗੇ ਇਹ ਸਾਡੇ ਫਾਰਮਰਸ ਲੀ ਹੋ ਗਿਆ ਤੇ ਅੱਜ ਸਾਡੇ ਨੌਜਵਾਨ ਭੁਖਾਂ ਜਿਹੜਾ ਅੱਜ ਯਾਰ ਲੁਧਿਆਣਾ ਐਡਾ ਵੱਡਾ ਹੋਵੇ ਅਸੀਂ ਮੈਚ ਦੇਖਣਾ ਹੋਵੇ ਆਈਪਲ ਦੇ ਅਸੀਂ ਸਾਨੂੰ ਜਾਣਾ ਪੈਂਦਾ ਹੈ ਮਹਾਲੀ ਸਾਨੂੰ ਜਾਣਾ ਪੈਂਦਾ ਹੰਦੀਰਪੁਰ ਤੇ ਐਡਾ ਵੱਡਾ ਇਹ ਲੁਧਿਆਣਾ ਹੋਵੇ ਇੱਥੇ ਅਸੀਂ ਜਗ੍ਹਾ ਹੈਗੀ ਆ ਸਾਡੇ ਕੋਲ ਕਾਰਪੋਰੇਸ਼ਨ ਦੀ ਜਗ੍ਹਾ ਹੈਗੀ ਆ ਅਸੀਂ ਇਹਦੇ ਵਿੱਚ ਇੱਕ ਖਾਨ ਦੇ ਅੰਦਰ ਅੰਦਰ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇੱਥੇ ਸ਼ੁਰੂਆਤ ਉਹਦੀ ਮੋਦੀ ਜੀ ਨੂੰ ਲਿਆ ਕੇ ਜਾਣ ਰਾਹ ਫਾਕੋਰ ਜਿਨੂ ਲਈ ਆ ਕੇ ਇੱਕ ਸਾਲ ਦੇ ਵਿੱਚ ਵਿੱਚ ਉਹਦੀ ਸ਼ੁਰੂਆਤ ਉਹਦਾ ਵਿਗਠਨ ਕਰਾਂਗੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇਹਨੂੰ ਨਾਲ ਬੂਸਟ ਮਿਲੇਗਾ ਇਕਨੋਮੀ ਨੂੰ ਸਾਡੇ ਨੂੰ ਬੂਸਟ ਮਿਲੇਗਾ ਲੁਧਿਆਣਾ ਜਦੋਂ ਆਈਪੀਐਲ ਮੈਚ ਹੋਣਗੇ ਪੂਰੀ ਇੰਡਸਟਰੀ ਜਿਹੜੀ ਹੋਟਲ ਇੰਡਸਟਰੀ ਚੱਲੇਗੀ ਫੂਡ ਇੰਡਸਟਰੀ ਚੱਲੇਗੀ ਵੋਸਰੀ ਇੰਡਸਟਰੀ ਚੱਲੇਗੀ ਇਹਦੇ ਨਾਲ ਸਾਡੇ ਬਾਈਸਾਈਕਲ ਇੰਡਸਟਰੀ ਚੱਲੇਗੀ ਤੇ ਹਰ ਦਾ ਵਪਾਰ ਆ ਜਿਹੜਾ ਚੱਲੇਗਾ ਉਸ ਤੋਂ ਬਾਅਦ ਅਸੀਂ ਇਹਦੇ ਨਾਲ ਹੀ ਇੰਟਰਨੈਸ਼ਨਲ ਲੈਵਲ ਤੇ 올 ਵੈਦਰ সুইমিং ਪੂਲ ਬਣੇਗਾ ਇਦੇ ਨਾਲ ਹੀ ਸਕਵੇਸ਼ਟ ਸਪੋਰਟਸ ਬਣਨਗੇ ਇਹਦੇ ਨਾਲ ਟੈਨਿਸ ਸਪੋਰਟਸ ਬਣਨਗੇ ਇਹ ਸਾਰਾ ਜਦੋਂ ਇੱਕੇ ਸੈਟਅਪ ਹੋ ਜਾਏਗਾ ਤੇ ਸਾਡੇ ਨਵੇਂ ਮੌਜੂਦਾਨ 올림픽ਸ ਵੀ ਖੇਡਣਗੇ ਏਸ਼ੀਅਨਸ ਵੀ ਖੇਡਣਗੇ ਕਾਮਨਵੇਲਥਸ ਵੀ ਖੇਡਣਗੇ ਤੇ ਨੈਸ਼ਨਲ ਲੈਵਲ ਤੇ ਵੀ ਪਰਫਾਰਮ ਕਰਨਗੇ ਇਹ ਸਾਡੀ ਸੋਚ ਆ ਪੌਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਨੂੰ ਬਦਲ ਦੇ ਵੀ ਕਰਨ ਦੀ ਉਦੋਂ ਬਾਅਦ ਇਹ ਪੁਆਇੰਟ ਵੀ ਇੱਕ ਬੜਾ ਵੈਲਿਡ ਸੀ ਮੈਂ ਇਹ ਚਾਹੁੰਦਾ ਸੀ ਵੀ ਜਿਹੜਾ ਸਾਡੇ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਇਹ ਕਿਹਨੇ ਨਾਮ ਰੱਖਿਆ ਇਹ ਮੋਦੀ ਜੀ ਦਾ ਇਹ ਸੈਂਟਰਲ ਗਵਰਨਮੈਂਟ ਦਾ ਫੈਸਲਾ ਵੀ ਸਾਡੇ ਸ਼ਹੀਦ ਆਜ਼ਮ ਸਰਾਭਾ ਸਾਡੇ ਕਰਤਾਰ ਸਿੰਘ ਸਰਾਭਾ ਜੀ ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਸ਼ਹਾਦਤ ਦਿੱਤੀ ਅੱਜ ਹਰਵਾਰੇ ਦਾ 에어ਪੋਰਟ ਉਹਨਾਂ ਦੇ ਨਾਮ ਤੇ ਹੈ ਇਸ ਕਰਕੇ ਮੈਂ ਉਹ ਤੋਂ ਬਾਅਦ ਗੱਲ ਕਰਾਂ ਉਹ 에어ਪੋਰਟ ਬਣ ਕੇ ਤਿਆਰ ਹੋਇਆ ਤੇ ਜਿੱਦਣ ਇਹ ਸਰਕਾਰ ਆ ਗਈ ਸਾਡਾ ਇਥੋਂ ਫੁੱਲਦਾ ਹੈ ਕੈਂਡੀਡੇਟ ਐਮਪੀ ਜਿੱਤ ਕੇ ਚਲਾ ਗਿਆ ਇੱਥੇ ਇਕੱਲਾ ਨੈਸ਼ਨਲ ਨਹੀਂ ਇੱਥੇ ਇੰਟਰਨੈਸ਼ਨਲ ਫਲਾਈਟਸ ਚਾਹੀਓ ਯੂਕੇ ਨੂੰ ਹੋਣਾ ਚਾਹੀਏ ਯੂਰ ਨੌਰਥ ਅਮਰੀਕਾ ਨੂੰ ਹੋਣਾ ਯੂਰ ਨੂੰ ਹੋਣਾ ਚਾਹੀਏ ਮਿਡਲ ਈਸਟ ਨੂੰ ਹੋਣਾ ਅਸੀਂ ਦਿੱਲੀ ਵਾਲੀਆਂ ਫਲਾਈਟਾਂ ਲੋਕਲ ਡੋਮੈਸਟਿਕ ਫਲਾਈਟਾਂ ਬੰਬਈ ਨੂੰ ਦਿੱਲੀ ਨੂੰ ਬੂਆ ਨੂੰ ਉਹ ਤਾਂ ਅਸੀਂ ਪਹਿਲੇ 4 ਮਹੀਨੇ ਦੇ ਅੰਦਰ ਜਿਹੜੀਆਂ ਉਹ ਫਲਾਈਟਾਂ ਚਲਾਵਾਂਗੇ ਤੇ ਇੰਟਰਨੈਸ਼ਨਲ ਫਲਾਈਟਸ ਦੇ ਜਿਹੜੀਆਂ ਉਹ ਵਿਦਨਾ ਇਅਰ ਇੱਕ ਸਾਲ ਦੇ ਅੰਦਰ ਅੰਦਰ ਚਲਾਵਾਂਗੇ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਕਿ ਕਿ ਕਿੰਨੇ ਕਿਡੇ ਜਿਹੜੇ ਇਹਦੇ ਸਭ ਤੋਂ ਜ਼ਰੂਰੀ ਸਾਡੇ ਇੰਡਸਟਰੀ ਦਾ ਸਮਾਨ ਬਾਹਰ ਭੇਜਣਾ ਹੈ ਇੰਟਰਨੈਸ਼ਨਲ ਨੈਸ਼ਨਲ ਸਟੇਟਾਂ ਨੂੰ ਸਭ ਤੋਂ ਜ਼ਰੂਰੀ ਉਹਨਾਂ ਨੂੰ ਕਾਰਗੋ ਫਲਾਈਟਸ ਚਾਹੀਦੀਆਂ ਕਾਰਗੋ ਫਲਾਈਟ ਜਿੰਨਾ ਟੂ ਟਵਰਟਪਾਈ ਹੋ ਸਕੇ ਤੇ ਉਹ ਕਾਰਗੋ ਫਲਾਈਟਸ ਅਸੀਂ ਆਉਣ ਵਾਲੇ ਬਹੁਤ ਹੀ 6 ਮਹੀਨਿਆਂ ਦੇ ਅੰਦਰ ਅੰਦਰ ਕਾਰਗੋ ਫਲਾਈਟ ਸਭ ਤੋਂ ਸੋਖੀਆਂ ਸ਼ੁਰੂ ਕਰਨੀਆਂ ਜਿੱਦਾਂ ਸਾਡੇ ਇੰਡਸਟਰੀ ਨੂੰ ਫਾਇਦਾ ਹੋ ਸਕੇ ਸਾਡਾ ਇੰਡਸਟਰੀ ਦਾ ਸਮਾਨ ਆ ਜਿਹੜਾ ਉਹ ਵਨ ਲੈਵਲ ਤੇ ਨੈਸ਼ਨਲ ਲੈਵਲ ਤੇ ਹਰ ਸੁਪਨੇ ਇੱਥੇ ਜਾ ਸਕੇ 카ਰਗੋ ਫਲਾਈਟਸ ਤੋਂ ਬਾਅਦ ਅਸੀਂ ਕਿਉਂਕਿ ਜਦੋਂ ਇੱਕ ਕ੍ਰਿਕਟ ਸਟੇਡੀਅਮ ਸ਼ੁਰੂ ਹੋ ਜਾਏਗਾ ਆਈਆਈਟੀ ਆਈਆਈਐਮ ਐਗਰੀਗੇਸ਼ਨ ਸੈਂਟਰ ਸ਼ੁਰੂ ਹੋ ਜਾਏਗਾ ਤੇ ਫਿਰ ਹਾਈ ਕਲਾਸ 에ਅਰਪੋਰਟ ਆ ਜਿਹੜਾ ਉਹਦੀ ਸਾਨੂੰ ਫਿਰ ਜ਼ਰੂਰਤ ਪਵੇਗੀ ਕਿਉਂਕਿ ਇਹ ਸਾਰਾ ਵੱਡੀਆਂ-ਵੱਡੀਆਂ ਕੰਪਨੀਆਂ ਨਾਲ ਜੁੜ ਜਾਏਗਾ ਬੜੇ ਤੋਂ ਬੜੇ ਘਰਾਣਿਆਂ ਨਾਲ ਜੁੜ ਜਾਏਗਾ ਇਸ ਕਰਕੇ ਉਦੋਂ ਬਾਅਦ ਤੁਸੀਂ মিডিਆ 그룹 ਬੜੇ ਤੋਂ ਬੜੇ ਉਹਨਾਂ ਦੇ ਵੀ ਫਲਾਈਟਾਂ ਤੇ ਉਹਨਾਂ ਜਾਣ ਦਾ ਤੇ ਕਵਰੇਜ ਕਰਨ ਦਾ ਹੋਰ ਸਰ ਕੋਈ ਸੌਖਾ ਹੋ ਜਾਏਗਾ ਬੜੇ ਬੜੇ ਸਾਡੇ ਕੋਲੋਂ ਦੇ মিডিਆ ਹਾਊਸਸ ਵੀ ਆਉਣਗੇ ਜਦੋਂ ਜਹਾਜ਼ ਤੇ ਫਲਾਈਟਾਂ ਹੋਣ ਚੱਲਣਗੀਆਂ ਅਖੀਰ 'ਚ ਮੈਂ ਇਹ ਪੁਆਇੰਟ ਇੱਕ ਬਹੁਤ ਸਾਡੀਆਂ ਧੀਆਂ ਭੈਣਾਂ ਲਈ ਇੱਕ ਅਸੀਂ ਵਰਕਿੰਗ ਇਹ ਮੇਰਾ ਬੜਾ ਚਿਰ ਦੀ ਸੋਚਾ ਵਰਕਿੰਗ ਊਮਨ ਹੌਸਟਲ ਅੱਜ ਸਾਡੇ ਹਜ਼ਾਰਾਂ ਬੇਟੀਆਂ ਨੂੰ ਜਿਹੜੀਆਂ ਆਲੇ-ਦਾਲੇ ਲੁਧਿਆਣੇ ਤੋਂ ਕੰਮ ਕਰਨ ਲੁਧਿਆਣੇ ਚ ਆਉਂਦੀਆਂ ਪਰ ਉਹਨਾਂ ਨੂੰ ਉਹ ਬੜਾ ਮੁਸ਼ਕਲ ਆਉਂਦੀ ਹੈ ਜਦੋਂ ਰੋਜ਼ ਆਉਣਾ ਜਾਣਾ ਰੋਜ਼ ਆਉਣਾ ਜਾਣਾ ਬੜਾ ਔਖਾ ਹੁੰਦਾ ਪਰ ਉਹ ਸਾਡੀਆਂ ਗੁਮਨ ਸਾਡੀਆਂ ਭੈਣਾਂ ਮਾਮਾ ਉਹ ਬੈਕਬੋਨ ਨੇ ਬੈਕਬੋਨ ਨੇ ਸਾਡੇ ਇਕਨੋਮੀ ਸਾਡਾ ਖਰਚਾ ਚਲਾਉਣਾ ਤੇ ਉਹਨਾਂ ਲਈ ਚਾਹੇ ਇੰਡਸਟਰੀਜ਼ ਹੋਵੇ ਚਾਹੇ ਬੈਂਕ ਹੋਵੇ ਚਾਹੇ ਰੈਸਟੋਰੈਂਟ ਹੋਵੇ ਚਾਹੇ ਆਫਿਸ ਹੋਵੇ ਇਹਨਾਂ ਲਈ ਉਹਨਾਂ ਨੂੰ ਕਿਉਂਕਿ ਸੇਫਟੀ ਦਾ ਬੜਾ ਫਿਕਰ ਰਹਿੰਦਾ ਉਹਨਾਂ ਨੂੰ ਇਸ ਕੰ ਦਾ ਡਰ ਰਹਿੰਦਾ ਵੀ ਜਦੋਂ ਸ਼ਾਮ ਨੂੰ ਜਾਂ ਲੇਟ ਜਾਣਾ ਵਾਪਸ ਬੜਾ ਖਤਰਾ ਰਹਿੰਦਾ ਅਸੀਂ ਉਹਨਾਂ ਲਈ ਇਹ ਊਮਨ ਹਸਪਤਾਲ ਬਣਾਵਾਂਗੇ ਇੱਕ ਬਹੁਤ بڑا ਗੂਸਟ ਇੰਡਸਟਰੀ ਨੂੰ ਵੀ ਬਲੂਗਾ ਕਿਉਂਕਿ ਉਹਨਾਂ ਨੂੰ ਫਿਕਰ ਨਹੀਂ ਹੋਊਗਾ ਵੀ ਅਸੀਂ ਜਾਣਾ ਵਾਪਸ ਜਾਂ ਜਲਦੀ ਘਰੇ ਜਾਣਾ ਰਾਤ ਤੋਂ ਪਹਿਲਾਂ ਪਹਿਲਾਂ ਜਦੋਂ ਵਰਕਿੰਗ ਹਸਪਤਾਲ ਬਣ ਜਾਣਗੇ ਇਹ ਹਰ ਅਸੀਂ ਇੱਕ ਇੱਕ ਹਰ ਵਿਧਾਨ ਸਭਾ ਇਹ ਪਹਿਲਾਂ ਸ਼ੁਰੂਆਤਾਂ ਜਿਹੜੀ ਇੱਕ ਇੱਕ ਵੱਡਾ ਪਾਸ ਤੋਂ ਬਣਾਉਣ ਦੀ ਵਕਤੋਂ ਸ਼ੁਰੂਆਤ ਕਰਾਂਗੇ ਜੀ ਦੇ ਵਿੱਚ ਹਜ਼ਾਰਾਂ ਸਾਡੀਆਂ ਧੀਆ ਭੈਣਾਂ ਜਿਹੜੀਆਂ ਲੁਧਿਆਣੇ ਦੇ ਆਊਟਸਕਰਟਸ ਤੋਂ ਬਾਹਰੋਂ ਕੰਮ ਕਰਨਾ ਆਉਂਦੀਆਂ ਉਹਨਾਂ ਦੀ ਸੇਫਟੀ ਉੱਥੇ ਅਸੀਂ ਪੱਕੇ ਪ੍ਰਬੰਧ ਕਰਾਂਗੇ ਵੀ ਕੋਈ ਵੀ ਸੇਫਟੀ ਦਾ ਉਹਨਾਂ ਦਾ ਇਸ਼ੂ ਨਾ ਹੋਵੇ ਇਸ ਕਰਕੇ ਚਾਹੇ ਉਹ ਸਾਨੂੰ ਲੀਡੀ ਗਾਰਡਨਸ ਲੱਗਣੇ ਪੈਣ ਚਾਹੇ ਸਾਨੂੰ ਕਿਸ ਤਰੀਕੇ ਨਾਲ ਪੁਲਿਸ ਜਾਂ ਚੌਂਕੀਆਂ ਬਣਾਉਣੀਆਂ ਪੈਣ ਉਹਨਾਂ ਦੇ ਲਈ ਬਹੁਤ ਵੱਡਾ ਇੱਕ ਇਮਤਿਆਜ਼ ਆ ਸਾਡੇ ਮਨਚ ਜਿਹੜਾ ਅਸੀਂ ਕਰਾਂਗੇ ਇਹ ਹਜੇ ਵੱਡੇ ਪੁਆਇੰਟ ਨੇ ਜਿਹੜੇ ਛੋਟੇ ਗੱਲਾਂ ਨੇ ਕੋ ਰੋਜ਼ ਖੋਡਾ ਕਰਦੇ ਆ ਪਰ ਇਹ ਸੈਂਟਰ ਗਵਰਨਮੈਂਟ ਜੋ ਕਿ ਨਰੇਂਦਰ ਮੋਦੀ ਜੀ ਦੀ ਬਣਨੀ ਹੈ ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾਉਣੀਆਂ ਐ ਅਸੀਂ ਇੱਥੇ ਹੋਰ ਵੱਡੇ ਜਿਹੜੇ ਕੰਮ ਨੇ ਹਜ਼ਾਰਾਂ ਕਰੋੜ ਰੁਪਈਆ ਵੱਖ-ਵੱਖ schemes ਦੀ ਮੋਦੀ ਸਾਹਿਬ ਤੋਂ ਜਿਹੜਾ ਆਲਰੇਡੀ ਚੱਲ ਰਿਹਾ ਇਹ ਮੈਂ ਤੁਹਾਨੂੰ ਮੋਟੀਆਂ ਚੀਜ਼ਾਂ ਦੱਸੀਆਂ ਐ ਜਿਹਦੇ ਨਾਲ ਲੁਧਿਆਣਾ ਸ਼ਹਿਰ ਨੇ ਤਬਦੀਲੀ ਲੈਣੀ ਐ ਇੱਕ ਨਵਾਂ ਮੋੜ ਲੈਣਾ ਐ ਤੇ ਇਹ ਸ਼ਹਿਰ ਨੇ ਵਿਕਸਿਤ ਲੁਧਿਆਣਾ ਬਣਨਾ ਐ ਬੜਾ ਖੁਸ਼ੀ ਆ ਚਾਹੇ 24 ਤਰੀਕ ਤੋਂ ਬਾਅਦ ਇੱਕਦਮ ਉਹ ਸਰਕਾਰ ਦੇ ਵਿੱਚ ਹਿੱਸਾ ਲਵਾਂਗੇ ਅੱਜ ਤੱਕ ਉਥੇ ਆਪੋਜੀਸ਼ਨ 'ਚ ਬਹਿ ਕੇ ਉਹ ਕੁਛ ਸਰਕਾਰਾਂ ਕਿਉਂਕਿ ਜਿਹਦੀ ਗਵਰਨਮੈਂਟ ਹੁੰਦੀ ਆ ਭਾਈ ਉਹਦੇ ਵੱਲੇ ਹੀ ਜਾਣੇ ਹੁੰਦੇ ਆ ਤੇ ਇਸ ਕਰਕੇ ਅਸੀਂ ਇਸ ਵਾਰ ਉਹ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਸ਼ਾਮਲ ਹੋਵਾਂਗੇ ਸਾਰੇ ਜਾ ਕੇ ਮੋਦੀ ਸਾਹਿਬ ਦਾ ਧੰਨਵਾਦੀ ਆਂ ਭਾਜਪਾ ਦੇ ਧੰਨਵਾਦੀ ਆਂ ਵੀ ਸਾਨੂੰ ਲੁਧਿਆਣੇ 'ਚ ਉਹਨਾਂ ਨੇ ਭਾਜਪਾ ਨੂੰ ਲੜਨ ਦਾ ਮੌਕਾ ਦਿੱਤਾ ਭਾਜਪਾ ਦਾ ਉਹਨਾਂ ਨੇ ਕੈਂਡੀਡੇਟ ਦਿੱਤਾ ਕਮਲ ਦਾ ਫੁੱਲ ਉਰੇ ਦਿੱਤਾ ਤੇ ਅਸੀਂ ਉਹਨਾਂ ਦੀ ਜਿਹੜੀ ਸਾਡੀ ਸੋਚ ਆ ਅਸੀਂ ਉਹਨਾਂ ਦੀ ਸੋਚ ਤੇ 100% ਪੂਰੇ ਹੋ ਜਿੱਦ ਹਾਸਲ ਕਰਕੇ ਕਿਉਂਕਿ ਲੁਧਿਆਣੇ ਨੂੰ ਅਸੀਂ ਇਹ ਚੀਜ਼ ਦੇਣਾ ਚਾਹੁੰਦੇ ਆ ਲੁਧਿਆਣੇ ਦੇ ਲੋਕ ਇੱਥੋਂ ਮੈਂਬਰ ਪਾ ਲਈ ਮੈਂ ਤਾਂ ਜਿਹੜਾ ਕਮਲ ਤੇ ਫੁੱਲ ਤੇ ਜਿਤਾ ਕੇ ਭੇਜਣਗੇ ਤੇ ਮੈਨੂੰ ਵਿਸ਼ਵਾਸ ਆ ਜੋ ਕੁਝ ਮੋਦੀ ਜੀ ਕਹਿੰਦੇ ਆ ਕੀ ਕਹਿੰਦੇ ਆ ਉਹਨਾਂ ਖਾਣਾ ਨਾਲ ਖਾਣ ਦਿੱਤਾ ਮੋਦੀ ਹੈ ਤਾਂ ਮਮਕਨ ਹੈ ਆ ਸਾਰੀਆਂ ਚੀਜ਼ਾਂ ਸੰਭ 可能 ਤੁਹਾਡੇ ਕੋਲ ਇੱਕ 6 ਮਹੀਨੇ ਦੇ ਅੰਦਰ ਅੰਦਰ ਇਹ ਦਿਖੂਗਾ ਕਿ ਉਹ ਵੀ ਗਰਾਉਂਡ ਤੇ ਕੰਮ ਸ਼ੁਰੂ ਹੋ ਗਿਆ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਬਹੁਤ ਵੱਡੇ ਲੈਵਲ ਤੇ ਇਹਨਾਂ ਦੇ ਬਾਟਲ ਸ਼ੁਰੂ ਕਰਾਂਗੇ ਸਾਰੀ ਮੀਡੀਆ ਦਾ ਮੇਰੇ ਵੱਲੋਂ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਵੱਲੋਂ ਤੇ ਮਾਨ ਸਾਹਿਬ ਵੱਲੋਂ ਤੇ ਸਾਰੀ ਲੀਡਰਸ਼ਿਪ ਵੱਲੋਂ ਮੈਂ ਤੁਹਾਡਾ तहे ਦਿਲੋਂ ਧੰਨਵਾਦੀ ਹਾਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨਾ ਸਮਾਂ ਕੱਢਿਆ ਜੈ ਹਿੰਦ ਧੰਨਵਾਦ